ਜਿਹੜੀ ਹੰਕਾਰ ਵਾਲੀ ਗੱਲ ਹੈ, ਉਹ ਕੋਈ ਗੱਲ ਨਹੀਂ, ਕਰ ਲੈਣ ਇਹ ਆਪਦੀ।
ਉਹ ਸਟੇਜ ਤੇ ਬੋਲ ਰਿਹਾ।
ਮੇਰੇ ਕੋਲ ਗੱਲ ਕਰੇ ਨਾ, ਸਟੇਜ ਤੇ ਜੋ ਅਸੀਂ ਜਾ ਰਹੇ ਹਾਂ, ਭੜਕਾਉਂਦੇ ਕਿਵੇਂ ਨੇ ਉਹ?
ਇਹ ਕੋਈ ਤਰੀਕਾ ਕਾਰ ਨਹੀਂ ਐਸਐਚਓ ਸਾਹਿਬ ਤੁਹਾਡਾ।
ਸਟੇਜ ਲੱਗੂਗਾ।
ਇਹ ਗੱਲਾਂ ਨਹੀਂ ਸਹੀ ਹੈਗੀਆਂ।
ਕੋਈ ਗੱਲ ਕਰਨ ਦਾ
ਇੱਕ ਮਿੰਟ, ਇੱਕ ਮਿੰਟ।
ਆਪਦੀ ਬੋਲਬਾਣੀ ਸਹੀ ਰੱਖੋ।
ਤਰੀਕਾ ਹੁੰਦਾ, ਤੁਸੀਂ ਬੰਦੇ ਬੁਲਾਓ, ਅਸੀਂ ਆਵਾਂਗੇ।
ਜੀ ਕਹੋ,
ਬੋਲਬਾਣੀ ਬਿਲਕੁਲ ਸਹੀ ਹੈ, ਜੀ ਨੂੰ ਜੀ
ਅਸੀਂ
ਜੀ ਕਹੋ, ਜੀ
ਕਹਾਂਗੇ।
ਜੀ ਕਹਿ ਰਹੇ ਹਾਂ, ਇਹ ਕੋਈ ਤਰੀਕਾ ਤੁਹਾਡਾ?
ਜੀ ਕਹੋ, ਜੀ ਕਹੋ।
ਪ੍ਰਸ਼ਾਸਨ ਦੀ ਡਿਊਟੀ ਕਰਦੇ ਹੋ ਤੁਸੀਂ। ਜੇ ਆਗੂ ਇੱਥੇ ਧਰਨਾ ਲੱਗਿਆ, ਉਹ ਕਰਾਂਗੇ, ਗੱਲ ਕਰਾਂਗੇ।
ਪਰ ਆਹ ਰਸਤਾ ਨਾ, ਰਸਤਾ, ਉਹ ਰਸਤਾ ਕਿਵੇਂ ਰੋਕਦੇ ਹੋ? ਅੱਗੇ ਅੱਗੇ ਸੈਲਰ ਲੱਗੇ,
ਰਸਤਾ ਵੀ ਬੰਦ ਹੋਊਗਾ ਜੀ।
ਇਹਦਾ ਸਾਰਾ ਕੁਝ ਬੰਦ ਹੋਊਗਾ,
ਹੋਇਆ ਸੈਲਰ
ਹੋਰ
ਇਹ ਸਾਰਾ ਕੁਝ ਬੰਦ
ਲੱਗਿਆ ਹੋਇਆ,
ਜੇ ਆਣ ਕੇ ਲੱਗੂਗਾ
ਹੋਊਗਾ।
ਦਾ ਡਰਾਈਵਰ
ਸੈਲਰ ਦਾ ਰਾਹ ਵੀ
ਰਸਤਾ ਵੀ ਬੰਦ ਹੋਊਗਾ।
ਇੱਕ ਰਸਤਾ ਵੀ ਬੰਦ ਹੋਊਗਾ।
ਬਣਾਓ, ਬਣਾਓ, ਵੀਡੀਓ ਬਣਾਓ।
ਨਹੀਂ ਹੋਊਗਾ ਇਹ।
ਓਏ ਰਸਤਾ ਵੀ ਨਹੀਂ ਬੈਠੋ, ਬੰਦ ਕਰੋ ਰਸਤਾ।
ਅਸੀਂ ਕਿੱਥੇ ਆ ਗਏ? ਤੁਸੀਂ ਚਲਾਓ।
ਰਸਤਾ
ਸਾਡਾ ਕੰਮ ਕਰੋ।
ਹੀ ਬੰਦ ਹੋਊਗਾ।
ਸਾਰਿਆਂ ਨੂੰ ਬੇਨਤੀ ਹੈ, ਥੱਲੇ ਬੈਠੋ ਯਾਰ, ਥੱਲੇ ਬੈਠੋ ਸਾਰੇ, ਸਾਰੇ ਬੈਠੋ ਥੱਲੇ।
ਮੈਨੂੰ ਜਾਣਦੇ ਨਹੀਂ ਕਹਿੰਦਾ ਤੁਸੀਂ ਤੁਸੀਂ ਪ੍ਰਧਾਨ ਮੰਤਰੀ ਹੋ, ਦੱਸ।
ਸਰ, ਤੁਸੀਂ ਆਪਣੇ ਤਰੀਕੇ ਨਾਲ ਗੱਲ ਕਰੋ ਜਨਾਬ, ਕੋਈ ਤਰੀਕਾ ਠੀਕ ਨਹੀਂ ਤੁਹਾਡਾ।
ਤੁਸੀਂ ਵੀ, ਤੁਸੀਂ ਪ੍ਰਧਾਨ ਜੀ, ਤੁਹਾਡਾ ਵੀ ਤਰੀਕਾ ਸਹੀ ਨਹੀਂ।
ਫਿਰ ਕਿਉਂ ਨਹੀਂ ਜਨਾਬ? ਤੁਸੀਂ ਬੜਾ ਸਟੇਜ ਬੰਦ ਕਰਾ ਰਹੇ ਹੋ।
ਜਦੋਂ ਮੈਂ ਉੱਥੇ ਜਾ ਰਿਹਾ, ਤੁਸੀਂ ਰੌਲਾ ਪਾਉਂਦੇ ਪਏ ਹੋ।
ਤੁਸੀਂ ਉੱਧਰ ਬੰਦੇ ਬੁਲਾ ਲਓ, ਦੋ ਬੁਲਾ ਕੇ ਗੱਲ ਕਰ ਲਓ। ਇਹ ਤਰੀਕਾ ਤੁਹਾਡਾ ਕੋਈ?
ਗੱਲ ਆ ਕੋਈ? ਤੁਸੀਂ ਤੁਸੀਂ
ਤੂੰ ਆ ਕਰ,
ਜਾਂ
ਮੀਟਿੰਗ ਬੁਲਾਓ ਜੀ, ਮੀਟਿੰਗ।
ਸਾਡੇ ਆਗ ਆਗੂ
ਨਹੀਂ,
ਰਸਤਾ ਕਿਉਂ ਬਲੌਕ ਕਰਦੇ ਹੋ?
ਗੱਲ ਕਰਨਗੇ ਯਾਰ।
ਸਾਡੀ ਮਜਬੂਰੀ ਹੈ, ਸਾਡੇ ਸਾਡੀ ਮਜਬੂਰ
ਕਾਹਦੀ ਮਜਬੂਰੀ? ਤੁਸੀਂ ਤਾਂ ਅੱਜ ਆਏ ਹੋ।
ਇੱਕ ਮਿੰਟ,
ਸਾਡੀ ਮਜਬੂਰੀ ਹੈ, ਤੁਸੀਂ ਕਰ ਲਓ।
ਤੁਸੀਂ ਤੁਸੀਂ ਅੱਜ ਆਉਂਦੇ ਸਰ, ਤੁਸੀਂ
ਉੱਥੇ ਬੈਠ, ਸਾਡੇ ਆਗੂ ਆਉਣਗੇ।
ਤੁਸੀਂ ਸਾਡੀ
ਆਈ ਜਾਓ, ਅੱਜ ਗੱਲ ਕਰ ਲਓ ਜੋ
ਗੱਲ ਕਰਦੇ ਆ, ਕਰਦੇ ਆ ਉੱਥੇ ਚੱਲ।
ਕੋਈ ਇਹ ਕਰ ਲਾਂਗੇ, ਬੈਠੋ ਤੁਸੀਂ, ਆ ਜਾਂਗੇ ਅਸੀਂ।
ਤੁਸੀਂ ਤੁਸੀਂ ਅੱਜ ਤੁਸੀਂ ਤੁਸੀਂ
ਬੈਠ, ਤਰੀਕਾ ਹੁੰਦਾ ਕੋਈ?
ਇਹ ਕੋਈ ਤਰੀਕਾ ਹੁੰਦਾ ਜਨਾਬ?
ਸਾਨੂੰ ਦੋ ਦਿਨ ਧਰਨਾ ਚੱਲਦੇ ਨੂੰ ਦੋ ਦਿਨ ਹੋ ਗਏ, ਤੁਸੀਂ ਆਉਂਦੇ ਸਰ ਮਾਹੌਲ ਖਰਾਬ ਕਰਤਾ।
ਇਹ ਤਰੀਕਾ ਨਹੀਂ, ਨਹੀਂ ਇਹ ਤਰੀਕਾ ਖਰਾਬ।
ਤੁਸੀਂ ਮਾਹੌਲ ਖਰਾਬ ਕਰ ਰਹੇ ਹੋ।
ਇਹਨਾਂ 'ਚ ਫੈਕਟਰੀ ਮਾਲਕ ਬੋਲਦਾ, ਜੇ ਅੱਜ ਅਸੀਂ ਕਾਹਦਾ ਖਰਾਬ ਕਰਤਾ?
ਤੁਹਾਡੇ ਤੋਂ ਕਾਰਵਾਈ
ਇਹਨਾਂ 'ਚ ਫੈਕਟਰੀ ਮਾਲਕ ਬੋਲਦਾ।
ਅਸੀਂ ਖਰਾਬ ਕਾਹਦਾ ਖਰਾਬ ਕਰਤਾ ਮਾਹੌਲ?
ਤੁਸੀਂ ਆ ਕੇ ਕਰਿਆ।
ਉਹਦੇ ਨਾਲ ਟੈਂਟ ਲਾਉਂਦੇ, ਤੇਰੀ ਵਜ੍ਹਾ ਨਾਲ ਇੱਥੇ ਹੋਇਆ।
ਚੱਲ ਅਸੀਂ ਕਰ ਰਹੇ ਹਾਂ ਜੀ ਜਨਾਬ, ਚੱਲ।
ਤੁਸੀਂ ਆਪ ਰਸਤਾ ਨਾ ਬੰਦ
ਤੁਹਾਡੀ ਵਜ੍ਹਾ ਨਾਲ ਹੋਇਆ ਇਹ। ਸਾਈਡ ਤੇ
ਇਹ ਤੁਸੀਂ ਕਰਾ ਰਹੇ ਹੋ, ਕਰਾ ਰਹੇ ਹੋ।
ਪਤਾ ਵੀ
ਓਏ ਮਨਦੀਪ, ਮਨਦੀਪ।
ਸੈਲਰ ਦੇ ਰਸਤੇ ਨੂੰ ਆਹ ਕੀ ਕੀਤਾ ਹੋਇਆ? ਦੇਖੋ, ਆਹ ਆਹ ਵੀਡੀਓ ਵੀਡੀਓ ਬਣਾਓ।
ਓਏ ਇਹ ਤਾਂ ਕਰਕੇ
ਆਹ ਕੀ ਕੀਤਾ ਤੁਸੀਂ?
ਬੰਦ ਕਰਿਆ ਹੋਇਆ, ਬੰਦ ਕਰਿਆ ਹੋਇਆ, ਦਲਾਲ ਬੰਦ ਕਰਿਆ ਹੋਇਆ।
ਬੰਦ ਕਰਿਆ ਹੋਇਆ, ਬੰਦ ਕਰਿਆ ਹੋਇਆ।
ਇਹ ਸੈਲਰ ਹੈ।
ਸੈਲਰ ਨੂੰ ਛੱਡਾਂਗੇ ਜੀ, ਸੈਲਰ ਦੀ ਗੱਡੀ ਆਊ, ਛੱਡਾਂਗੇ। ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇੱਕ ਮਿੰਟ ਬਹਿ ਜਾਓ ਬਾਈ, ਤੁਸੀਂ ਆਗੂ ਹੋ। ਹਾਂ, ਇੱਕ ਮਿੰਟ ਬੈਠ, ਉਰੇ ਆ ਜਾਓ, ਉਰੇ ਆ ਜਾਓ। ਕੱਲ ਨੂੰ ਸ਼ਾਮ ਨੂੰ ਇੱਥੇ ਬੈਠੋ, ਬੈਠੋ, ਬੈਠੋ ਆਪਣੇ ਸਾਰੇ ਬੈਠੋ, ਥੋੜਾ ਸਾਈਡ ਤੇ ਬੈਠੋ।